ਮੈਮ, ਕੱਲ੍ਹ ਪ੍ਰਧਾਨ ਮੰਤਰੀ ਆਏ ਸੀਗੇ ਪੰਜਾਬ ਦੇ ਵਿੱਚ, ਜੋ ਰਿਲੀਫ ਦਿੱਤੀ ਹੈ ਅ, ਉਸ ਨੂੰ ਕਿਵੇਂ ਵੇਖਦੇ ਹੋ? ਕਿੰਨਾ ਕੁ ਅਸਰ ਪਏਗਾ ਉਸ ਰਿਲੀਫ ਦਾ?
ਦੇਖੋ, ਪਹਿਲੇ ਤਾਂ ਮੈਂ ਧੰਨਵਾਦ ਕਰਦੀ ਹਾਂ ਕਿ ਪ੍ਰਧਾਨ ਮੰਤਰੀ ਜੀ ਆਏ, ਉਹਨਾਂ ਨੇ ਆਪੇ ਹੀ ਅੱਖੀਂ ਦੇਖੀ ਆਪਣਾ ਹਾਲ ਦੇਖਿਆ ਪੰਜਾਬ ਦਾ। ਉਹਨਾਂ ਨੇ ਅਹ, ਜਿਹੜੇ ਅਹ, ਉਸ ਇਲਾਕੇ ਦੇ, ਗੁਰਦਾਸਪੁਰ ਇਲਾਕੇ ਦੇ ਕੁਝ ਕਿਸਾਨ ਸੀ, ਉਹਨਾਂ ਨਾਲ ਗੱਲ ਕੀਤੀ, ਕਿਉਂਕਿ ਜੇ ਉਹ ਪੀੜਾ ਉਹਨਾਂ ਨੂੰ ਸੀ, ਉਹ ਸਾਰੀ ਸਾਡੀ ਕਿਸਾਨੀ ਨੂੰ ਹੈਗੀ ਹੈ, ਸਾਡੇ ਪੰਜਾਬ ਨੂੰ ਹੈਗੀ ਹੈ। ਤਾਂ ਉਹਨਾਂ ਨਾਲ ਬਹੁਤ ਅੱਛੀ ਤਰ੍ਹਾਂ ਘੰਟੇ ਦੇ ਲਈ ਉਹਨਾਂ ਨੇ ਗੱਲਬਾਤ ਕੀਤੀ। ਉਸ ਦੇ ਬਾਅਦ ਉਹਨਾਂ ਨੇ ਰਿਵਿਊ ਮੀਟਿੰਗ ਲਿੱਤੀ ਔਰ ਜੋ ਪੈਕੇਜ ਅਨਾਉਂਸ ਕਰਕੇ ਗਏ ਨੇ, ਇਹਨੂੰ ਪੈਕੇਜ ਨਹੀਂ ਮੈਂ ਕਹਿੰਦੀ, ਇਹਨੂੰ ਮੈਂ ਕਹਿੰਦੀ ਕਿ ਉਹਨਾਂ ਨੇ ਆਂਦਿਆਂ ਸਾਰ ਜੋ ਦੇਖ ਕੇ ਆਪਣੇ ਵੱਲੋਂ ਜੋ ਸਹਾਇਤਾ ਦਿੱਤੀ ਹੈ, ਇਹਦੇ ਨਾਲ ਮੇਰੇ ਖਿਆਲ 'ਚ ਕਾਫੀ ਲੋਕਾਂ ਨੂੰ ਅਹ, ਅਹ, ਮਿਲੂਗਾ ਰਿਲੀਫ। ਔਰ ਮੇ- ਮੈਨੂੰ ਇਹ ਵੀ ਪਤਾ ਹੈ ਕਿ ਜਦ ਪੂਰੀ ਇਹਨਾਂ ਦੀ ਪੂਰੀ ਅਸੈਸਮੈਂਟ ਹੋ ਜਾਊਗੀ ਕਿ ਕਿੰਨਾ ਨੁਕਸਾਨ ਹੋਇਆ, ਕੀ ਹੋਇਆ, ਜਦ ਪਾਣੀ ਨੀਚੇ ਉਤਰੂਗਾ, ਉਹਦੇ ਬਾਅਦ ਵੀ ਉਹ ਜ਼ਰੂਰ ਜੋ ਕਰ ਸਕਣਗੇ ਸੈਂਟਰ ਤੋਂ ਜ਼ਰੂਰ ਕਰਨਗੇ। ਬਾਕੀ ਉਹਨਾਂ ਨੇ ਅਨਾਉਂਸ ਕੀਤਾ ਹੈ ਕਿ ਜਿਹੜੇ ਆਵਾਸ ਯੋਜਨਾ ਦੇ ਹੇਠਾਂ ਘਰ ਹੈਗੇ ਨੇ, ਉਹਨਾਂ ਨੂੰ ਕਰਾਉਣਗੇ। ਜੋ ਅ, ਸਕੂਲ ਹੈ, ਉਹ ਸਿੱਖਿਆ ਅਭਿਆਨ ਦੇ ਹੇਠਾਂ ਉਹ ਉਹਨਾਂ ਨੂੰ ਉਹ ਰਿਪੇਅਰ ਕਰਨਗੇ, ਸੜਕਾਂ ਬਣਾਉਣੀਆਂ, ਕਿਉਂਕਿ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਵੀ ਬਹੁਤ ਜ਼ਰੂਰੀ ਹੈ ਕਿ ਇੱਕ ਸਟੇਟ ਦੀ ਤਰੱਕੀ ਉਹਦੇ ਉੱਤੇ ਹੋਏ ਔਰ ਲੋਕਾਂ ਦਾ ਵੀ ਜੋ ਰੋਜ਼ਗਾਰ ਹੈ ਇਹਨਾਂ ਦੇ ਉੱਤੇ ਅ, ਰਹਿੰਦਾ ਹੈ। ਸੋ ਮੇਰੇ ਖਿਆਲ ਦੇ ਵਿੱਚ ਕਿ ਇਹ ਵਧੀਆ ਉਹਨਾਂ ਨੇ ਕੀਤਾ ਹੈ ਔਰ ਮੈਂ ਉਹਨਾਂ ਦਾ ਫਿਰ ਇੱਕ ਵਾਰੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਆਪ ਆ ਕੇ ਦੇਖ ਕੇ ਔਰ ਉਹਨਾਂ ਦੇ ਮਨ ਦੇ ਵਿੱਚ ਜੋ ਪੰਜਾਬੀਆਂ ਦੇ ਲਈ ਹੈ, ਉਹ ਉਹ ਅੱਗੇ ਜਾ ਕੇ ਸਾਨੂੰ ਇਸ ਦਾ ਬਹੁਤ ਲਾਭ ਮਿਲੂਗਾ।
ਅ, ਤੇ ਮੈਮ, ਤੁਹਾਡੇ ਵੱਲੋਂ ਲੈਟਰ ਵੀ ਲਿਖੀ ਗਈ ਹੈ ਪ੍ਰਧਾਨ ਮੰਤਰੀ ਉਹਨਾਂ ਨੂੰ, ਅ, ਕੀ ਹੈ ਉਹ ਲੈਟਰ ਦੇ?
ਅਹ ਦੇਖੋ, ਪ੍ਰਧਾਨ ਮੰਤਰੀ ਜੀ ਜਿੱਥੇ ਜ਼ਿਆਦਾ ਪਹਿਲੇ ਪਾਣੀ ਆ ਗਿਆ, ਉਹਨਾਂ ਨੇ ਦੋ ਤਿੰਨ ਹਫ਼ਤਿਆਂ ਤੋਂ ਪੀੜਿਤ ਨੇ। ਸਾਡੇ ਜਿੱਥੇ ਸਭ ਤੋਂ ਪਹਿਲੇ ਅਹ ਹੜ੍ਹ ਆਉਂਦੇ ਨੇ ਪੰਜ- ਪਟਿਆਲਾ ਡਿਸਟ੍ਰਿਕਟ 'ਚ, ਮੋਹਾਲੀ ਪਟਿਆਲਾ ਡਿਸਟ੍ਰਿਕਟ 'ਚ ਔਰ ਸੰਗਰੂਰ ਤੱਕ, ਇਹ ਐਤਕੀਂ ਥੋੜ੍ਹੇ ਜਿਹੇ ਲੇਟ ਆਏ, ਪਰ ਅਹ, ਮੈਨੂੰ ਇੱਥੋਂ ਵੀ ਕਈਆਂ ਦੇ ਟੈਲੀਫੋਨ ਆਏ ਕਿ ਤੁ- ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਤੁਸੀਂ ਸਾਡਾ ਵੀ ਕਹੋ। ਤਾਂ ਮੈਂ ਇੱਕ ਚਿੱਠੀ ਲਿਖੀ ਹੈ ਜਿਹਦੇ ਵਿੱਚ ਜਿਹੜੇ ਸਾਡੇ ਬਿਆਲੀ ਹਜ਼ਾਰ ਏਕੜ ਦੇ ਕਰੀਬ, ਇੱਕ ਸੌ ਤੇਤੀ ਪਿੰਡਾਂ ਦੇ ਕਰੀਬ ਅਹ, ਨੁਕਸਾਨ ਹੋਇਆ, ਉਹਦੇ ਬਾਰੇ। ਔਰ ਉਹਨਾਂ ਨੂੰ ਮੈਂ ਰਿਕੁਐਸਟ ਵੀ ਕੀਤੀ ਹੈ ਕਿ ਸੈਂਟਰਲ ਵਾਟਰ ਕਮਿਸ਼ਨ ਤੋਂ ਇੱਕ ਵਾਰੀ ਅਹ, ਉਹਨਾਂ ਨੂੰ ਕਹਿਣ ਕਿ ਅੱਛੀ ਤਰ੍ਹਾਂ ਦੇਖ ਕੇ ਘੱਗਰ ਦਾ ਕੋਈ ਅਹ, ਪੱਕਾ ਅਹ, ਹੱਲ ਕੱਢਣ, ਕਿਉਂਕਿ ਸਾਡਾ ਤਾਂ ਤਕਰੀਬਨ ਹਰ ਸਾਲ ਇੱਥੇ ਹੜ੍ਹ ਆਉਂਦੇ ਨੇ ਘੱਗਰ ਦੀ ਮਾਰ ਤੇ।
ਤੇ ਮੈਮ, ਕਾਰਗੁਜ਼ਾਰੀ ਕਿਵੇਂ ਵੇਖ ਰਹੇ ਹੋ ਪੰਜਾਬ ਸਰਕਾਰ ਦੀ, ਕੀ ਰਹੀ ਹੈ ਇਹਨਾਂ ਫਲੱਡਾਂ ਦੇ ਵਿੱਚ?
ਦੇਖੋ, ਇਹਨਾਂ ਦੇ ਫੋਟੋ ਆਪ ਤਾਂ ਬੜੇ ਆਏ ਨੇ, ਬਹੁਤ ਕੁਝ। ਪਤਾ ਨਹੀਂ ਇਹਨਾਂ ਨੇ ਜ਼ਿਆਦਾ ਫੋਟੋ ਆਪ ਹੀ ਕੀਤਾ ਹੈ ਕਿ ਇਹਨਾਂ ਨੇ ਅਸਲੀ ਕੰਮ ਵੀ ਕੀਤਾ ਹੈ, ਇਹ ਤਾਂ ਹੁਣ ਟਾਈਮ ਦੱਸੂਗਾ। ਔਰ ਜੋ ਅਹ, ਇਹ ਇਹਨਾਂ ਨੇ ਜੋ ਰਿਲੀਫ ਕਿਹਾ ਹੈ ਕਿ ਮੇਰੇ ਖਿਆਲ 'ਚ ਅੱਠ ਸੌ ਕਰੋੜ ਦੀ, ਅਹ, ਅੱਠ ਸੌ ਕਰੋੜ ਦੇ ਤਕਰੀਬਨ ਇਹਨਾਂ, ਹਾਂ, ਵੀਹ ਹਜ਼ਾਰ ਪਰ ਏਕੜ, ਔਰ ਇਹ ਕਹਿ ਰਹੇ ਨੇ ਕਿ ਸੈਂਟਰ ਤੋਂ ਘੱਟ ਹੈ।
ਜੀ।
ਸੈਂਟਰ ਨੇ ਡਬਲ ਸੋਲਾਂ ਹਜ਼ਾਰ ਕਰੋੜ, ਔਰ ਜਿਹੜਾ ਬਾਰਾਂ ਹਜ਼ਾਰ ਕਰੋੜ ਸੀ ਉਹ ਵੀ ਇਹਨਾਂ ਨੇ ਭੇਜਿਆ ਹੈ। ਉਹ ਵੀ ਇਸ ਮਤਲਬ ਲਈ ਹੈ, ਡਿਜ਼ਾਸਟਰ ਰਿਲੀਫ ਫੰਡ ਹੈ, ਇਹ ਡਿਜ਼ਾਸਟਰ ਹੈ। ਸੋ ਅਹ, ਆਪਣੀ ਜ਼ਿੰਮੇਵਾਰੀ ਤਾਂ ਘੱਟ ਲੈਂਦੇ ਨੇ। ਲੋਕਾਂ ਨੇ, ਪੰਜਾਬ ਦੇ ਲੋਕਾਂ ਨੇ ਇਹਨਾਂ ਨੂੰ ਸਟੇਟ ਨੂੰ ਚਲਾਉਣ ਦੀ ਜ਼ਿੰਮੇਵਾਰੀ ਦਿੱਤੀ ਹੈ। ਸੋ ਧੰਨਵਾਦ ਕਰਨ ਦੇ ਬਜਾਏ ਜੇ ਇਹ ਨੁਕਤਾਚੀਨੀ ਕੱਢਣਗੇ ਤਾਂ ਇਹ ਠੀਕ ਗੱਲ ਨਹੀਂ ਹੈ।
Thank you.